ਬਾਈ ਜਨਵਰੀ ਨੂੰ ਅਯੋਧਿਆ ਵਿਖੇ ਸ਼੍ਰੀ ਰਾਮਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਅੱਜ ਰਾਸ਼ਟਰੀ ਸਿੱਖ ਸੰਗਤ, ਵਿਸ਼ਵ ਹਿੰਦੂ ਪਰਿਸ਼ਦ ਤੇ ਉੱਤਰ ਭਾਰਤ ਦੇ ਪ੍ਰਚਾਰਕ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੱਦਾ ਪੱਤਰ ਦੇਣ ਲਈ ਪਹੁੰਚੇ। ਜਾਣਕਾਰੀ ਦਿੰਦੇ ਹੋਏ ਉੱਤਰ ਭਾਰਤ ਦੇ ਸਮਾਜਿਕ ਸਮਰੱਥਾ ਸੰਯੋਜਕ ਪ੍ਰਮੋਦ ਕੁਮਾਰ ਨੇ ਦੱਸਿਆ ਕਿ ਸ਼੍ਰੀ ਰਾਮ ਜਨਮ ਭੂਮੀ ਦੇ ਉੱਪਰ ਜੋ ਸ਼੍ਰੀ ਰਾਮ ਲੱਲਾ ਜੀ ਦੇ ਮੰਦਿਰ ਦਾ ਪ੍ਰਾਣ ਪ੍ਰਤਿਸ਼ਠਾ ਦਾ ਕਾਰਜ ਹੋਣ ਜਾ ਰਿਹਾ ਹੈ ਬਾਈ ਤਰੀਕ ਨੂੰ, ਇਸ ਸਬੰਧ ਵਿੱਚ ਅਸੀਂ ਵਿਧੀਵਤ ਨਿਮੰਤਰਣ ਪੱਤਰ ਦੇਣ ਵਾਸਤੇ ਆਏ ਹਾਂ। ਉਹਨਾਂ ਨੇ ਕਿਹਾ ਕਿ ਵੈਸੇ ਪਹਿਲਾਂ ਡਾਕ ਰਾਹੀਂ ਤੇ ਮੋਬਾਈਲ ਰਾਹੀਂ ਵੀ ਨਿਮੰਤਰਣ ਪੱਤਰ ਆ ਚੁੱਕਿਆ ਹੈ ਤੇ ਹੁਣ ਅਸੀਂ ਆਪ ਪ੍ਰਾਣ ਪ੍ਰਤਿਸ਼ਠਾ ਦੇ ਪ੍ਰੋਗਰਾਮ ਦਾ ਨਿਮੰਤਰਣ ਦੇਣ ਵਾਸਤੇ ਆਏ ਹਾਂ। ਜਥੇਦਾਰ ਸਾਹਿਬ ਦੇ ਨਾਲ ਤਾਂ ਮੇਲ ਨਹੀਂ ਹੋਇਆ, ਉਹ ਬਾਹਰ ਹਨ। ਬਾਕੀ ਉਹਨਾਂ ਨੇ ਦੱਸਿਆ ਕਿ ਅਸੀਂ ਯੋਜਨਾ ਬਣਾ ਕੇ ਜਿਸ ਤਰ੍ਹਾਂ ਵੀ ਹੋਏਗਾ ਅਗਲਾ ਪ੍ਰੋਗਰਾਮ ਬਣਾ ਕੇ ਦੱਸਾਂਗੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਅੰਦਰ ਲਗਭਗ ਬਾਨਵੇਂ ਐਸੇ ਇੰਸਟੀਚਿਊਟ ਨੇ ਜਿੱਥੇ ਅਸੀਂ ਇਹ ਪੱਤਰ ਦੇ ਰਹੇ ਹਾਂ ਅਤੇ ਪਿਛਲੇ ਦੋ ਦਿਨਾਂ ਦੇ ਵਿੱਚ ਅਸੀਂ ਪੱਚੀ ਸਥਾਨਾਂ ਦੇ ਉੱਤੇ ਦੇ ਚੁੱਕੇ ਹਾਂ। ਆਪਣੇ ਪੰਜਾਬ ਦੇ ਅੰਦਰ ਤਿੰਨ ਤਖਤ ਸਾਹਿਬ ਹਨ ਅਤੇ ਤਿੰਨਾਂ ਤਖਤ ਸਾਹਿਬਾਂ ਦੇ ਜਥੇਦਾਰਾਂ ਨੂੰ ਅਸੀਂ ਇੱਕ ਪੱਤਰ ਅਯੋਧਿਆ ਦੇ ਰਾਮ ਮੰਦਿਰ ਦੀ ਪ੍ਰਤਾਨ ਪ੍ਰਾਣ ਪ੍ਰਤਿਸ਼ਠਾ ਦਾ ਦੇਣ ਆਏ ਹਾਂ। ਇਸ ਮੌਕੇ ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਥੇਦਾਰ ਹਰਜਿੰਦਰ ਸਿੰਘ ਧਾਮੀ ਨੂੰ ਵੀ ਅਸੀਂ ਨਿਮੰਤਰਣ ਪੱਤਰ ਦਿੱਤਾ।
ਤੇ ਜਿਹੜਾ ਅੱਜ ਦਿੱਤਾ ਗਿਆ ਜੀ, ਕੀ ਹੈ ਸਰ?
ਕੀ ਨਿਯੋਤਾ ਦੇਣ ਆਏ ਤੇ ਕਿਹਨੂੰ ਨਿਯੋਤਾ ਦੇਣ ਆਏ?
ਮੇਰਾ ਨਾਮ ਪ੍ਰਮੋਦ ਹੈ ਜੀ। ਮੈਂ ਉੱਤਰ ਭਾਰਤ ਦੇ ਸਮਾਜਿਕ ਸਮਰਸਤਾ ਦਾ ਸੰਯੋਜਕ ਹਾਂ। ਜਲੰਧਰ ਮੇਰਾ ਨਿਵਾਸ ਹੈ ਔਰ ਸ਼੍ਰੀ ਰਾਮ ਜਨਮ ਭੂਮੀ ਦੇ ਉੱਪਰ ਜੋ ਸ਼੍ਰੀ ਰਾਮ ਲੱਲਾ ਜੀ ਦੇ ਮੰਦਿਰ ਦਾ ਪ੍ਰਾਣ ਪ੍ਰਤਿਸ਼ਠਾ ਦਾ ਕਾਰਜਕ੍ਰਮ ਹੋਣ ਵਾਲਾ ਹੈ ਬਾਈ ਤਰੀਕ ਨੂੰ, ਉਸ ਸੰਬੰਧ ਦੇ ਵਿੱਚ ਅਸੀਂ ਵਿਧੀਵਤ ਨਿਮੰਤਰਣ ਪੱਤਰਕ ਦੇਣ ਵਾਸਤੇ ਆਏ ਸੀ। ਵੈਸੇ ਪਹਿਲਾਂ ਡਾਕ ਰਾਹੀਂ ਔਰ ਮੋਬਾਈਲ ਰਾਹੀਂ ਵੀ ਨਿਮੰਤਰਣ ਪੱਤਰਕ ਆ ਚੁੱਕਿਆ ਔਰ ਹੁਣ ਅਸੀਂ ਵਿਧੀਵਤ ਆਪ ਮਿਲ ਕੇ ਨਿਮੰਤਰਣ ਪੱਤਰਕ ਦੇਣ ਵਾਸਤੇ ਆਏ ਸੀ। ਜਥੇਦਾਰ ਸਾਹਿਬ ਦੇ ਨਾਲ ਤਾਂ ਮੇਲ ਨਹੀਂ ਹੋਇਆ, ਉਹ ਬਾਹਰ ਨੇ। ਬਾਕੀ ਉਹਨਾਂ ਨੇ ਇਹ ਦੱਸਿਆ ਵੀ ਅਸੀਂ ਸਭ ਯੋਜਨਾ ਬਣਾ ਕੇ ਜਿਸ ਤਰ੍ਹਾਂ ਵੀ ਹੋਏਗਾ ਅਗਲਾ ਕਾਰਜਕ੍ਰਮ ਬਣਾ ਕੇ ਤੁਹਾਨੂੰ ਦੱਸਾਂਗੇ।
ਕਿੱਥੇ ਕਿੱਥੇ ਦਿੱਤਾ ਗਿਆ ਜੀ ਆਪਣਾ ਮੰਗ ਆਪਣਾ?
ਪੰਜਾਬ ਦੇ ਅੰਦਰ ਲਗਭਗ ਬਾਨਵੇਂ ਐਸੇ ਇੰਸਟੀਚਿਊਟ ਨੇ ਜਹਾਂ ਜਿੱਥੇ ਇੱਥੇ ਅਸੀਂ ਇਹ ਪੱਤਰਕ ਦੇ ਕੇ ਆਏ ਹਾਂ ਔਰ ਪਿਛਲੇ ਦੋ ਦਿਨਾਂ ਤੋਂ ਅਸੀਂ ਕੋਈ ਚੌਵੀ ਪੱਚੀ ਸਥਾਨਾਂ ਦੇ ਉੱਤੇ ਪੱਤਰਕ ਦੇ ਚੁੱਕੇ ਹਾਂ ਔਰ ਆਪਣੇ ਪੰਜਾਬ ਦੇ ਅੰਦਰ ਤਿੰਨ ਤਖਤ ਸਾਹਿਬ ਨੇ, ਉਹਨਾਂ ਤਿੰਨਾਂ ਤਖਤਾਂ ਸਾਹਿਬਾਂ ਦੇ ਜਥੇਦਾਰਾਂ ਸਾਹਿਬ ਨੂੰ ਅਸੀਂ ਦੇ ਕੇ ਆਏ ਹਾਂ ਔਰ ਉਹਨਾਂ ਤੱਕ ਪੱਤਰਕ ਵੀ ਪਹੁੰਚ ਗਿਆ।
ਸਿੱਖ
ਰਾਸ਼ਟਰੀ ਸਿੱਖ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਜੀ ਨੂੰ ਵੀ ਅਸੀਂ ਮਿਲ ਕੇ ਹੁਸ਼ਿਆਰਪੁਰ ਦੇ ਅੰਦਰ ਉਹ ਪੱਤਰਕ ਦੇ ਕੇ ਆਏ।
ਜਥੇਬੰਦੀਆਂ ਵਾ।
ਰਾਸ਼ਟਰੀ ਸਿੱਖ ਸੰਗਤ ਵੱਲੋਂ ਸੱਦਾ ਜਾ ਰਿਹਾ ਇਹਨਾਂ ਨੂੰ?
ਨਹੀਂ ਨਹੀਂ, ਰਾਮ ਜਨਮ ਭੂਮੀ
ਇਹ ਵਿਸ਼ਵ ਹਿੰਦੂ ਪਰਿਸ਼ਦ ਸ਼੍ਰੀ ਰਾਮ ਜਨਮ ਭੂਮੀ ਤੀਰਥ ਟਰਸਟ ਵੱਲੋਂ ਜਿਹੜਾ ਇਹ ਪੱਤਰਕ ਆਇਆ, ਬਾਕੀ ਸਾਰੀਆਂ ਸਹਿਯੋਗੀ ਸੰਸਥਾਵਾਂ ਜਿਹੜੀਆਂ ਉਹਨਾਂ ਦੀਆਂ ਹੈ, ਉਹ ਸਾਰੀਆਂ ਨਾਲ ਆ ਕੇ ਦੇਣ ਵਾਸਤੇ।
ਜਨਮ ਭੂਮੀ ਦੀ ਪੱਤਰ ਹੈ, ਸੰਸਥਾਵਾਂ ਨਾਲ ਹੀ
ਅਹ ਵਿੱਚ ਰਾਸ਼ਟਰੀ ਸਿੱਖ ਸੰਗਤ।
ਜੀ ਜੀ
ਤੁਹਾਨੂੰ ਲੱਗਦਾ ਕਿ ਜਥੇਦਾਰ ਸਾਹਿਬ ਇਸ ਸਮਾਗਮ 'ਚ ਸ਼ਾਮਲ ਹੋਣਗੇ?
ਦੇਖੋ, ਇਹ ਤੇ ਇਹ ਤੇ ਉਹਨਾਂ ਦੀ ਯੋਜਨਾ ਦੇ ਉੱਪਰ ਨਿਰਭਰ ਕਰਦਾ।
ਜ਼ਰੂਰ ਸ਼ਾਮਲ ਹੋਣਗੇ।
ਨਹੀਂ, ਉਹਦਾ ਕਾਰਨ ਹੈ ਕਿ ਦੋ ਹਜ਼ਾਰ ਚਾਰ ਦੇ ਵਿੱਚ ਅਕਾਲ ਤਖਤ ਸਾਹਿਬ ਵੱਲੋਂ ਰਾਸ਼ਟਰੀ ਸਿੱਖ ਸੰਗਤ ਨੂੰ ਸਿੱਖ ਵਿਰੋਧੀ ਪਾਰਟੀ ਕਿਹਾ ਗਿਆ ਸੀ, ਸੰਸਥਾ ਕਿਹਾ ਗਿਆ ਸੀ।
ਮੈਂ ਇੱਕ ਬੇਨ ਮੈਂ ਇੱਕ ਬੇਨਤੀ ਕਰ ਰਿਹਾ ਜੀ, ਇਹ ਰਾਸ਼ਟਰੀ ਸਿੱਖ ਸੰਗਤ ਦਾ ਪ੍ਰੋਗਰਾਮ ਨਹੀਂ ਹੈ, ਬਿਲਕੁਲ ਕਲੀਅਰ ਕਰ ਦਿੰਦਾ। ਇਹ ਰਾਮ ਜਨਮ ਭੂਮੀ ਦਾ ਪ੍ਰੋਗਰਾਮ ਹੈ। ਇਹ ਪੰਜਾਬ ਤੇ ਤੇ ਪੰਜਾਬ ਦੇ ਬਾਹਰ ਦੇ ਹਿੰਦੂਆਂ ਦੀ ਆਸਥਾ ਨਾਲ ਜੁੜਿਆ ਇੱਕ ਬੜਾ ਵੱਡਾ ਵਿਸ਼ੇ ਆ। ਸਿੱਖ ਕੌਮ ਕਿਸੇ ਵੀ ਧਰਮ ਦੀ ਨਿੰਦਿਆ, ਕਿਸੇ ਧਰਮ ਨਾਲ ਵੈਰ ਵਿਤਕਰਾ ਨਹੀਂ ਕਰਦੀ। ਮੈਂ ਹੰਡਰਡ ਪਰਸੈਂਟ ਉਮੀਦ ਕਰਦਾ ਵੀ ਜਥੇਦਾਰ ਸਾਹਿਬ ਇਸ ਇਸ ਸਥਾਨ 'ਤੇ ਜ਼ਰੂਰ ਪਹੁੰਚਣਗੇ। ਉਹਨਾਂ ਦੇ ਮਨ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਅਸੀਂ ਇਸ ਪਾੜੇ ਨੂੰ ਵਧਾਈਏ ਨਾ। ਅਸੀਂ ਐਜ ਪੱਤਰਕਾਰ ਜਾਂ ਐਜ ਅਸੀਂ ਮਨੁੱਖ ਇਸ ਗੱਲ ਦੀ ਅਗਲਿਆਂ ਦੀ ਰਿਸਪੈਕਟ ਕਰੀਏ ਵੀ ਇੰਨਾ ਵੱਡਾ ਜਿਹੜਾ ਲੈ ਕੇ ਅਸੀਂ ਆਏ ਹਾਂ ਇੱਥੇ ਤੇ ਇਹਦਾ ਮਾਣ ਸਨਮਾਨ ਕਰੀਏ।
ਨਹੀਂ, ਅਸੀਂ ਤੁਹਾਡਾ ਮਾਨ ਸਨਮਾਨ ਦੇ ਉੱਤੇ ਮੰਦਰ ਬਣਨਾ ਔਰ ਇਹਦੇ 'ਚ ਤੁਹਾਨੂੰ ਪਤਾ ਹੀ ਹੈ ਸਿੱਖਾਂ ਦਾ
ਬਿਲਕੁਲ ਜੀ, ਸਿੱਖ ਕੌਮ ਜਿਸ ਤਰ੍ਹਾਂ ਜਿਸ
ਭਾਈ ਥੋੜਾ ਥੱਲੇ ਆ ਜਾਓ।
ਬਹੁਤ ਬਹੁਤ ਵੱਡਾ ਕੰਟਰੀ, ਬਹੁਤ
ਕੰਟਰੀਬਿਊਸ਼ਨ ਰਿਹਾ ਵੀ ਹੈ,
ਕੰਟਰੀਬਿਊਸ਼ਨ ਬਹੁਤ
ਵੱਡਾ।
ਠੀਕ ਹੈ ਨਾ?
ਵੱਡਾ ਜੀ, ਅਲੱਗ-ਅਲੱਗ ਸੰਸਥਾਵਾਂ।
ਲੇਕਿਨ ਮੈਂ ਮੇਰਾ ਸਵਾਲ ਸਿਰਫ ਇਹ ਸੀ ਕਿ
ਦੇਖੋ, ਜਾਣਾ ਨਾ ਜਾਣਾ ਉਹਨਾਂ ਦਾ ਇੱਕ ਨਿੱਜੀ ਫੈਸਲਾ ਹੋ ਸਕਦਾ ਹੈ, ਲੇਕਿਨ ਸਿੱਖ ਕੌਮ ਦੀ ਜਿੱਥੇ ਗੱਲ ਕਰਦੇ, ਉਹ ਇੱਕ ਜਥੇਦਾਰ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੇ ਨਹੀਂ ਹੈ, ਨਾ ਕਿ ਇੱਕ ਧੜੇ ਦੇ ਨੇ, ਪ੍ਰੋਪਰ ਇੱਕ ਸੰਸਥਾ ਦੇ ਮੁਖੀ ਨੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਠੀਕ ਹੈ, ਪੂਰੀ ਸਿੱਖ ਹਿੰਦੂ ਕੋਈ ਅਲੱਗ ਨਹੀਂ ਹੈ। ਨਹੁੰ ਮਾਸ ਦੇ ਰਿਸ਼ਤੇ ਦੀ ਗੱਲਾਂ ਹੀ ਕਰਦੇ, ਜਦ ਕਿ ਹੈ ਹੀ ਨਹੁੰ ਮਾਸ ਹੈ।
ਠੀਕ ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਵੀ ਮੇਰੇ ਨਾਲ ਰਾਸ਼ਟਰੀ ਸਿੱਖ ਸੰਗਤ ਦੇ ਜਨਰਲ ਸਕੱਤਰ ਸਰਦਾਰ ਰਘਵੀਰ ਸਿੰਘ ਜੀ, ਉੱਤਰ ਭਾਰਤ ਦੇ ਪ੍ਰਚਾਰਕ ਨਾਲ ਜਸਬੀਰ ਜੀ ਖੇਤਰੀ ਪ੍ਰਚਾਰਕ ਤੇ ਪੂਰੀ ਰਾਸ਼ਟਰੀ ਸਿੱਖ ਸੰਗਤ ਦੀ ਟੀਮ ਤੇ ਆਰ ਐਸ ਦੀ ਟੀਮ ਇੱਥੇ ਆਈ ਹੈ ਜਥੇਦਾਰ ਨੂੰ ਨਿਮੰਤਰਣ ਪੱਤਰ ਦੇਣ। ਅਗਲਾ ਜੋ ਵੀ ਵੇਰਵਾ ਹੈ, ਜੋ ਵੀ ਅਸੀਂ ਕਰਨਾ ਹੈ, ਉਹ ਸਾਰਾ ਤੇ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਨਾਲ ਮੇਰੇ ਨਾਲ ਪ੍ਰਚਾਰ ਕੀ ਨਾ ਜੀ ਜਸਵੀਰ ਜਸਵੀਰ ਸਿੰਘ ਜੀ।
ਜਸਵੀਰ ਸਿੰਘ, ਜਸਵੀਰ ਸਿੰਘ।
ਅਗਲੀ ਜੋ ਗੱਲਬਾਤ ਹੈ ਇਹ ਖੁਦ ਆਪ ਦੱਸਣਗੇ ਜੀ, ਅਗਲਾ ਵੇਰਵਾ ਦੱਸਣਗੇ।